ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ 5 ਤੋਂ 7 ਫੋਟੋਆਂ ਭੇਜ ਦਿਆ ਕਰੋ, ਤਾਂ ਫਿਰ ਪੋਰਟਲ ਤੇ ਨੰਬਰ ਚੱਲੀ ਜਾਂਦਾ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ ਤੇ ਆਪਣੀ ਫੇਸਬੁੱਕ ਦਾ ਪੇਜ ਜ਼ਰੂਰ ਫੋਲੋ ਕਰਿਆ ਕਰੋ ਤੇ ਲਾਈਕ ਕਰ ਦਿਆ ਕਰੋ। ਤੇ ਆਪਾਂ ਲੈ ਕੇ ਸ਼ੀਟ ਚਾਰ ਚੀਜ਼ਾਂ, ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰੋ। 13 ਫੁੱਟੀ ਟਰਾਲੀ ਆ, 8 ਇੰਚੀ ਗਾਡਰ ਆ, ਸਿੰਗਲ ਟਾਇਰ ਆ, ਪੂਰੀ ਹੈਵੀ ਤੋਂ ਭਾਰੀ ਟਰਾਲੀ ਆ, 3 ਫੁੱਟ ਬੈੱਡ ਆ ਤੇ ਕਦੋਂ ਗਲੀ ਸੜੀ ਨਹੀਂ, ਪੂਰੀ ਵਧੀਆ ਟਰਾਲੀ ਪਈ ਆ, ਫਰਸ਼ ਪੂਰੀ ਸਾਫ਼ ਆ। 13 ਫੁੱਟ ਲੰਮੀ ਆ, 6.5 ਫੁੱਟ ਚੌੜੀ ਆ, 8 ਇੰਚੀ ਗਾਡਰ ਆ, 4 ਇੰਚੀ ਹਿੱਸਾ, 8 ਨੜੀ ਹੱਬ ਆ। ਤੇ ਪੂਰੀ ਤੇ ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਰੇਟ ਹੈਗਾ 98,000, 98,000 ਰੁਪਈਆ ਰੇਟ ਆ, ਕੱਲਾ ਹੀ 98,000। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ, ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਤੇ 13 ਫੁੱਟੀ ਟਰਾਲੀ ਹੈ, ਕਿਸੇ ਵੀਰ ਭਾਈ ਨੇ ਲੈ 13 6.5 ਦੀ, 8 ਇੰਚੀ ਗਾਡਰ, 8 ਨੜੀ ਹੱਬ, 4 ਇੰਚੀ ਹਿੱਸਾ, 3 ਫੁੱਟ ਬੈੱਡ, 2 ਫੁੱਟ ਵਾੜ ਤੇ ਕਿੱਥੇ ਗੁੱਲਾ ਪੈਂਦਾ, 2.5 ਇੰਚ ਹੁੱਕ। ਤੇ ਆਹ ਵੇਖ ਸਕਦੇ ਗਾਡਰ ਥੱਲੇ ਵਾਲੇ ਪਾਸਿਓਂ, ਉਹ ਹਿੱਸਾ 4 ਇੰਚੀ ਤੇ ਬਹੁਤ ਵਧੀਆ ਟਰਾਲੀ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਟ ਹੈਗਾ 98,000, ਵਧੀਆ ਟਾਇਰ ਆ, 30 35 ਪੈਸੇ ਬਿਨਾਂ ਕੱਟ ਤੋਂ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। 11 6.5 ਦੀ ਆ, 13 6.5 ਦੀ। ਬਈ ਆ 2009 ਮਾਡਲ ਟਰੈਕਟਰ ਆ, ਏਰੀਆ ਮੋਗਾ, ਕੋਕਾ ਪੀਸ ਟਰੈਕਟਰ ਆ, ਅਰਜਨ 605, 2009 ਮਾਡਲ, ਤੇਲ 'ਚ ਬ੍ਰੇਕਾਂ, ਡਬਲ ਕਲੱਚ, ਪੰਜਾਬ ਨੰਬਰ, ਡਬਲ ਫੱਟੀ ਡੰਡਾ ਨਾਲ, ਪਾਵਰ ਸਟੀਅਰਿੰਗ, ਤੇਲ 'ਚ ਬ੍ਰੇਕਾਂ, ਕੋਕਾ ਪੀਸ ਟਰੈਕਟਰ, ਰੰਗ ਪੇਂਟ ਦਾ ਟਰੈਕਟਰ ਨਹੀਂ ਜਾਂ ਬੰਪਰ ਸ਼ੰਪਰ ਵਧੀਆ ਲੱਗਿਆ ਵਾ ਟਰੈਕਟਰ ਨੂੰ। ਟਾਇਰ ਹੈਗੇ ਮਗਰਲੇ 40 45 ਪੈਸੇ, ਮੂਹਰਲੇ ਹੈਗੇ 60 65 ਪੈਸੇ ਤੇ ਮੂਹਰਲੇ ਟਾਇਰਾਂ ਮਰਗਾੜ ਲੱਗੇ। ਕੋਕਾ ਪੀਸ ਟਰੈਕਟਰ, ਛਤਰੀ ਨਾਲ ਦੀ, ਸਾਰਾ ਕੁਝ ਨਾਲ ਦਾ ਟਰੈਕਟਰ, 605 ਅਰਜਨ, ਇੰਜਣ ਗੇਅਰ ਦਾ ਓਕੇ ਆ। ਤੇ 2,80,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। 2,80,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਇੱਕ ਪੰਜਾਬ ਨੰਬਰ, ਇੰਜਣ ਗੇਅਰ ਦਾ ਓਕੇ ਆ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਦਿੰਦੇ ਆ। ਕੋਕਾ ਪੀਸ ਟਰੈਕਟਰ ਆ ਤੇ 605 ਅਰਜਨ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਲਓ, ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰੈਕਟਰ, ਇੰਜਣ ਗੇਅਰ ਦਾ ਓਕੇ ਆ, ਬੈਟਰੀ ਨਵੀਂ ਰੱਖੀ ਵੀ ਆ ਟਰੈਕਟਰ ਦੇ, ਸੈਲਫ ਸਟਾਰਟ, ਟਾਇਰ ਵੇਖ ਹੀ ਸਕਦੇ ਤੁਸੀਂ ਕਿੰਨੇ ਕੁ ਆ ਤੇ ਸੈਲਫ ਸਟਾਰਟ, ਇੰਜਣ ਗੇਅਰ ਦਾ ਓਕੇ ਆ। ਅਰਜਨ 605 DI, 2009 model, Punjab number, double ਫੱਟੀ ਡੰਡਾ ਨਾਲ, ਕਾਗਜ਼ ਪੱਤਰਾਂ ਦਾ ਨੀਰ ਆ ਜੀ ਟਰੈਕਟਰ। ਮਾਲਕ ਵੀ ਦਾ ਨੰਬਰ ਉੱਤੇ ਚੱਲੇ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ।
18 ਤਵੀਆਂ, ਕਿਸੇ ਵੀਰ ਭਾਈ ਨੇ ਲੈਣੀਆਂ ਹੋਣ ਵੀਰ ਨਾਲ ਸੰਪਰਕ ਕਰ ਸਕਦੇ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। 23 ਪੈਸੇ ਪਏ ਆ ਤਵੇ, 23 ਇੰਚ ਤਵੇ ਆ ਇਹਦੇ, ਊਂ 24 ਹੁੰਦੇ ਆ, ਸਿਰਫ 1 ਇੰਚ ਤਵੇ ਘਸੇ ਆ। 9-9 ਦੀਆਂ ਤਵੀਆਂ 18, ਕਿਸੇ ਵੀਰ ਭਾਈ ਨੇ ਲੈਣੀਆਂ ਵੀਰ ਨਾਲ ਸੰਪਰਕ ਕਰ ਸਕਦੇ ਆ। 10-10 9 ਦੀਆਂ ਹੱਬਾਂ ਵਧੀਆ, ਕਿਸੇ ਵੀਰ ਭਾਈ ਨੇ ਲੈਣੀਆਂ ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀਟ ਦਾ ਤਵੀਆਂ ਪੂਰੀਆਂ ਸੁੱਧ ਚੱਲਦੀਆਂ, ਬੋਰੀਆਂ ਰੱਖਣ ਵਾਲਾ ਸਿਸਟਮ ਉੱਤੇ ਲੱਗਿਆ ਵਾ, ਪੂਰੀਆਂ ਵਧੀਆ ਕੋਕਾ ਪੀਟ ਤਵੀਆਂ। ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਹਿੱਸਾ ਲੱਗਿਆ ਵਾ, ਟਾਇਰ ਬਿਨਾਂ ਹਵਾ ਤੋਂ ਆ ਮਗਰਲੇ ਪਾਸੇ ਪਏ, ਡੰਡਾ ਉਹ ਲੱਗਿਆ ਵਾ ਕਿਹੜਾ ਮਗਰਲੇ ਪਾਸੇ ਹਿੱਸਾ ਨੱਪ ਕੇ ਆਪਾਂ ਲੱਗ ਜਾਂਦਾ ਐਟੋਮੈਟਿਕ, ਤੇ ਪੂਰੀਆਂ ਸੁੱਧ ਤਵੀਆਂ ਚੱਲਦੀਆਂ। ਕਿਸੇ ਵੀਰ ਭਾਈ ਨੇ ਲੈਣੀਆਂ ਹੋਣ ਵੀਰ ਨਾਲ ਸੰਪਰਕ ਕਰ ਸਕਦੇ। 9-9 ਦੀਆਂ ਤਵੀਆਂ 18। ਸਾਰੀ ਜਾਣਕਾਰੀ ਫੋਨ ਲਾ ਕੇ ਦਿੰਦੇ। ਰੇਟ ਹੈਗਾ 60,000 ਰੁਪਈਆ, 60,000 ਰੁਪਈਆ ਰੇਟ ਆ। 23 ਪੈਸੇ ਤਵੇ ਆ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। 2020 ਮਾਡਲ ਸਕੂਟਰੀ, ਇੱਕ ਬੁਲਟ ਮੋਟਰਸਾਈਕਲ ਇੱਕੇ ਵੀਰ ਕੋਲੇ ਹੀ ਆ। 20 ਮਾਡਲ ਸਕੂਟਰੀ ਆ, 13 ਮਾਡਲ ਬੁਲਟ ਮੋਟਰਸਾਈਕਲ ਆ ਅਤੇ ਵਧੀਆ ਅਲਾਏ ਵੀਲ ਪਾਏ ਆ ਬੁਲਟ ਦੇ। 13 ਮਾਡਲ ਆ, ਬਹੁਤ ਘੱਟ ਚੱਲਿਆ ਵਾ, ਬਾਹਰ ਗਏ ਵੀਰ ਤਾਂ ਵੇਚ ਰਹੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਸਕੂਟਰੀ ਵੀ ਵੇਚ ਰਹੇ ਆ, ਬਾਹਰ ਗਏ ਆ ਤਾਂ ਵੇਚ ਰਹੇ ਆ ਤੇ ਬਹੁਤ ਘੱਟ ਸਕੂਟਰੀ ਚੱਲੀ, 2020 ਮਾਡਲ ਆ ਤੇ ਮੋਟਰਸਾਈਕਲ ਹੈਗਾ ਤੇ ਬੁਲਟ 2013 ਮਾਡਲ ਆ। ਰੇਟ ਦੋਵਾਂ ਦਾ ਫੋਨ ਤੇ ਕਰ ਸਕਦੇ ਆ। ਬੁਲਟ ਮੋਟਰਸਾਈਕਲ ਦੇ ਅਲਾਏ ਵੀਲ ਪਾਏ ਆ, ਪੂਰਾ ਵਧੀਆ ਨਵੇਂ ਟਾਇਰ ਆ ਦੋਵੇਂ ਤੇ ਇੰਜਣ ਗੇਅਰ ਦਾ ਓਕੇ ਆ ਜਮਾਂ, ਤੇ ਸਕੂਟਰੀ ਤੇ ਵੀ ਇਹੀ ਕੁਛ ਹੀ, ਨਵੇਂ ਟਾਇਰ, ਇੰਜਣ ਗੇਅਰ ਤਾਂ ਓਕੇ ਆ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਟ ਸਭ ਕੁਛ ਪੁੱਛ ਸਕਦੇ ਆ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਤੇ ਕੋਕਾ ਪੀਸ ਦੋਵੇਂ ਚੀਜ਼ਾਂ ਤੇ ਕੋਕਾ ਪੀਸ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਓ।